ਤਾਰਾ ਸਿੰਘ ਵਾਹ, ਸਾਧ ਸੰਗਤ ਜੀ, ਇਹ ਅੰਮ੍ਰਿਤਸਰ ਸਾਹਿਬ ਦੇ ਨੇੜੇ ਇੱਕ ਪਿੰਡ ਹੈ, ਵਾਹ ਪਿੰਡ। ਇਹਨਾਂ ਦੇ ਪਿਤਾ ਦਾ ਨਾਮ ਭਾਈ ਗੁਰਦਾਸ ਸਿੰਘ ਸੀ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤ ਦੀ ਦਾਤ ਲਈ ਸੀ। ਤੇ ਭਾਈ ਤਾਰਾ ਸਿੰਘ ਵਾਹ ਨੇ ਜਿਹੜੀ ਅੰਮ੍ਰਿਤ ਦੀ ਦਾਤ ਸੀ, ਭਾਈ ਮਣੀ ਸਾਹਿਬ ਉਹਨਾਂ ਤੋਂ ਲਈ ਸੀ। ਸਾਧ ਸੰਗਤ ਜੀ, ਜਦੋਂ ਸਿੱਖ ਜਿਹੜੇ ਸਨ ਹੌਲੀ ਹੌਲੀ ਇਹ ਸਮਾਂ ਥੋੜਾ ਜਿਹਾ ਟਲਦਾ ਦਿਖਿਆ, 10 ਕੁ ਸਾਲ ਦਾ ਸਮਾਂ ਲੰਘਿਆ, ਕਿਉਂਕਿ 16 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੈ। 26 ਤੱਕ ਆਉਂਦਿਆਂ ਆਉਂਦਿਆਂ ਸਿੱਖ ਜਿਹੜੇ ਸਨ ਆਪਣੇ ਘਰਾਂ ਨੂੰ ਹੌਲੀ ਹੌਲੀ ਪਰਤਣ ਲੱਗ ਗਏ ਵਾਪਸ ਜੰਗਲਾਂ 'ਚ। ਜਿਹੜੇ ਕੱਚੇ ਮਕਾਨ ਸਨ ਉਹਨਾਂ ਨੂੰ ਮਾੜਾ ਮੋਟਾ ਸੈੱਟ ਕਰਕੇ ਆਪਣੇ ਖੇਤ ਜਿਹੜੇ ਸਨ ਉਹਨਾਂ ਦੇ ਵਿੱਚ ਕੋਈ ਖੇਤੀ ਕਰਨੀ, ਕੋਈ ਮਾੜੇ ਮੋਟੇ ਆਪਣੇ ਕਾਰੋਬਾਰ ਜਿਹੜੇ ਸਿੱਖਾਂ ਨੇ ਆਰੰਭ ਕਰ ਦਿੱਤੇ। ਹੁਣ ਸਿੱਖ ਜਿਹੜੇ ਸਨ ਕਣਕ ਦੀ ਜਿਹੜੀ ਫਸਲ ਸੀ ਉਹ ਬੀਜੀ ਹੋਈ ਸੀ ਸਿੱਖਾਂ ਨੇ। ਤੇ ਬਾਬਾ ਤਾਰਾ ਸਿੰਘ ਵਾਹ, ਜਿਹੜੇ ਭਾਈ ਤਾਰਾ ਸਿੰਘ ਵਾਹ ਸਨ, ਇਹ ਸਿੱਖਾਂ ਦੀ ਬੜੀ ਮਦਦ ਕਰਦੇ ਸਨ। ਇਹਨਾਂ ਨੇ ਵਾਹ ਪਿੰਡ ਦੇ ਬਾਹਰ ਇੱਕ ਵਾੜਾ ਬਣਾਇਆ ਹੋਇਆ ਸੀ ਸਾਧ ਸੰਗਤ ਜੀ, ਤੇ ਉਸ ਵਾੜੇ ਦੇ ਵਿੱਚ ਆਪਣੀ ਰਿਹਾਇਸ਼ ਰੱਖੀ ਸੀ। ਆਸੇ-ਪਾਸੇ ਸਾਰਾ ਜਿਹੜਾ ਇਹਨਾਂ ਨੇ ਇੱਕ ਖਾਲਾ ਜਿਹੜਾ ਸੀ ਉਹ ਖੁਦਵਾਇਆ ਹੋਇਆ ਸੀ। ਚਾਰ ਚੁਫੇਰੇ ਖਾਲੇ ਦੀ ਵਾੜ ਸੀ ਤੇ ਉਹ ਦਰਖਤ ਉਹਦੇ ਵਿੱਚ ਬੜੇ ਸੰਘਣੇ ਲਾਏ ਹੋਏ ਸਨ। ਜੇਕਰ ਦੁਸ਼ਮਣ ਆਵੇ ਤੇ ਦੁਸ਼ਮਣ ਨੂੰ ਆਉਣ ਲੱਗਿਆਂ ਸਮਾਂ ਲੱਗ ਜਾਵੇ ਘੋੜੇ ਸਮੇਤ, ਦੁਸ਼ਮਣ ਕਦੇ ਵਾੜੇ ਦੇ ਵਿੱਚ ਨਾ ਵੜ ਸਕੇ। ਤੇ ਜਿਹੜੇ ਸਿੰਘ ਜੰਗਲਾਂ ਬੇਲਿਆਂ ਦੇ ਵਿੱਚੋਂ ਆਉਂਦੇ ਸਨ ਉਹਨਾਂ ਵਾਸਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਭਾਈ ਤਾਰਾ ਸਿੰਘ ਨੇ ਕਰਨਾ, ਹੋਰ ਲੋੜ ਦੀਆਂ ਵਸਤੂਆਂ ਜਿਹੜੀਆਂ ਸਨ ਉਹ ਪਹੁੰਚਾਉਣੀਆਂ। ਇੱਕ ਦਿਨ ਕੀ ਹੋਇਆ ਸਾਧ ਸੰਗਤ ਜੀ, ਇਸ ਨਗਰ ਦਾ, ਇਸ ਇਲਾਕੇ ਦਾ ਰਹਿਣ ਵਾਲਾ ਇੱਕ ਚੌਧਰੀ ਸੀ ਜਿਹਦਾ ਨਾਮ ਸਾਹਿਬ ਰਾਏ ਕਰਕੇ ਆਇਆ। ਤੇ ਜਿਹੜਾ ਸਾਹਿਬ ਰਾਏ ਸੀ ਨਾ, ਇਹ ਸਾਧ ਸੰਗਤ ਜੀ ਆਪਦੀਆਂ ਘੋੜੀਆਂ ਜਿਹੜੀਆਂ ਸਨ ਇਹ ਖੁੱਲੀਆਂ ਛੱਡ ਦਿੰਦਾ ਸੀ। ਸਿੱਖਾਂ ਦੀਆਂ ਫਸਲਾਂ ਜਿਹੜੀਆਂ ਸਨ ਉਹ ਘੋੜੀਆਂ ਖਰਾਬ ਕਰਦੀਆਂ ਸਨ, ਖਾ ਜਾਂਦੀਆਂ ਸਨ। ਤੇ ਦੋ ਸਿੰਘ, ਭਾਈ ਮਾਲੀ ਸਿੰਘ ਤੇ ਭਾਈ ਗੁਰਬਖਸ਼ ਸਿੰਘ, ਉਹਨਾਂ ਨੇ ਇਹਦੇ ਤੱਕ ਪਹੁੰਚ ਕੀਤੀ ਕਿ ਭਾਈ ਚੌਧਰੀ ਨੂੰ ਕਿਹਾ, ਸਾਹਿਬ ਰਾਏ, ਤੁਸੀਂ ਆਪਣੀਆਂ ਘੋੜੀਆਂ ਬੰਨ੍ਹ ਕੇ ਰੱਖਿਆ ਕਰੋ, ਤੁਹਾਡੀਆਂ ਘੋੜੀਆਂ ਜਿਹੜੀਆਂ ਨੇ ਸਾਡੀਆਂ ਫਸਲਾਂ ਖਰਾਬ ਕਰਦੀਆਂ ਨੇ, ਸਾਡੀਆਂ ਜ਼ਮੀਨਾਂ ਦੇ ਵਿੱਚ ਵੜਦੀਆਂ ਨੇ। ਤੇ ਅੱਗੋਂ ਸਾਹਿਬ ਰਾਏ ਜਿਹੜਾ ਸੀ ਇਹ ਬੜਾ ਸਰਕਾਰੀ ਸ਼ਹਿ ਦੇ ਉੱਤੇ, ਇਹਨੂੰ ਬੜੀ ਸਰਕਾਰੀ ਗਰਮੀ ਚੜ੍ਹੀ ਹੋਈ ਸੀ, ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਇਹ ਸਾਰਾ ਕੰਮ ਕਰਦਾ ਸੀ। ਤੇ ਸਾਧ ਸੰਗਤ ਜੀ ਕਹਿਣ ਲੱਗਾ, ਮੈਂ ਘੋੜੀਆਂ ਤੇ ਬੰਨ੍ਹ ਲਵਾਂ, ਪਰ ਮੇਰੇ ਕੋਲ ਘੋੜੀਆਂ ਬੰਨ੍ਹਣ ਵਾਸਤੇ ਰੱਸੇ ਨਹੀਂ ਹੈ। ਉਹ ਸਿੱਖ ਕਹਿਣ ਲੱਗੇ, ਚੌਧਰੀ ਸਾਹਿਬ ਕਿਵੇਂ ਦੀ ਗੱਲ ਕਰਦੇ ਹੋ ਤੁਸੀਂ, ਰੱਸਿਆਂ ਦੀ ਕੀ ਗੱਲ, ਰੱਸੇ ਤਾਂ ਅਸੀਂ ਲਿਆ ਦਿੰਦੇ ਹਾਂ ਜੇ ਤੁਹਾਡੇ ਕੋਲ ਰੱਸੇ ਨਹੀਂ ਹੈ। ਪਰ ਇਹਨੇ ਅਪਸ਼ਬਦ ਬੋਲਦਿਆਂ ਹੋਇਆ ਕਹਿਣ ਲੱਗਾ, ਨਹੀਂ, ਰੱਸੇ ਜਿਹੜੇ ਆ ਰੱਸਿਆਂ ਨਾਲ ਮੈਂ ਘੋੜੀਆਂ ਬੰਨ੍ਹਣੀਆਂ ਨੇ, ਉਹ ਰੱਸੇ ਬਾਜ਼ਾਰ 'ਚੋਂ ਨਹੀਂ ਮਿਲਦੇ ਹੈ।
ਸਿੱਖ ਕਹਿਣ ਲੱਗੇ, ਫਿਰ ਰੱਸੇ ਕਿੱਥੋਂ ਮਿਲਦੇ ਨੇ? ਕਹਿਣ ਲੱਗਾ, ਉਹ ਜਿਹੜੇ ਰੱਸੇ ਨੇ, ਮੈਂ ਸਿੱਖਾਂ ਦੇ ਕੇਸ ਵੱਢ ਕੇ, ਉਹਨਾਂ ਦੇ ਰੱਸੇ ਵੱਟ ਕੇ ਫਿਰ ਮੈਂ ਘੋੜੀਆਂ ਬੰਨ੍ਹਾਂ। ਹੁਣ ਸਿੱਖਾਂ ਨੂੰ ਬੜਾ ਇਹ ਚੀਜ਼ ਦਾ ਅੰਦਰ ਅੱਗ ਲੱਗ ਗਈ ਕਿ ਕੇਸ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇ, ਸਾਡੇ ਕੇਸ ਥੋੜ੍ਹਾ ਨੇ, ਇਹ ਦਾਤ ਤੇ ਗੁਰੂ ਦੀ ਹੈ। ਜਦੋਂ ਇਹ ਬਚਨ ਬੋਲੇ ਨਾ ਤੇ ਸਿੰਘ ਸਾਧ ਸੰਗਤ ਜੀ, ਉਹ ਭਾਈ ਮਾਲੀ ਸਿੰਘ ਤੇ ਭਾਈ ਗੁਰਬਖਸ਼ ਸਿੰਘ ਭਾਈ ਤਾਰਾ ਸਿੰਘ ਦੇ ਕੋਲ ਆਏ। ਭਾਈ ਤਾਰਾ ਸਿੰਘ ਨੂੰ ਆ ਕੇ ਦੱਸਿਆ ਕਿ ਜਿਹੜਾ ਚੌਧਰੀ ਸਾਹਿਬ ਰਾਏ ਹੈ, ਉਹਨੇ ਏਦਾਂ ਸਿੱਖੀ ਦੇ ਖਿਲਾਫ ਬੋਲਿਆ, ਕੇਸਾਂ ਦੇ ਖਿਲਾਫ ਏਦਾਂ ਦੇ ਬਚਨ ਬੋਲੇ ਨੇ। ਤੇ ਸਾਧ ਸੰਗਤ ਜੀ, ਜਦੋਂ ਭਾਈ ਤਾਰਾ ਸਿੰਘ ਵਾਹ ਨੂੰ ਪਤਾ ਲੱਗਾ ਤੇ ਇੱਕ ਸਿੱਖ ਭਾਈ ਬਘੇਲ ਸਿੰਘ, ਇਹ ਭਾਈ ਬਘੇਲ ਸਿੰਘ ਦੂਸਰੇ ਹੋਏ ਨੇ। ਇਸ ਤੋਂ ਬਾਅਦ ਜਿਹੜੇ ਦੂਜੇ ਭਾਈ ਬਘੇਲ ਸਿੰਘ ਜਿਹੜਾ ਦਿੱਲੀ ਫਤਿਹ ਕੀਤੀ, ਉਹ ਦੂਸਰੇ ਨੇ। ਜਦੋਂ ਦੂਜੇ ਦਿਨ ਘੋੜੀਆਂ ਛੱਡੀਆਂ ਤੇ ਭਾਈ ਬਘੇਲ ਸਿੰਘ ਨੇ ਸਾਰੀਆਂ ਘੋੜੀਆਂ ਜਿਹੜੀਆਂ ਨੇ ਇਹ ਫੜ ਕੇ ਪਟਿਆਲੇ ਦੇ ਰਾਜੇ ਰਾਜਾ ਆਲਾ ਸਿੰਘ ਨੂੰ ਵੇਚ ਦਿੱਤੀਆਂ। ਤੇ ਇਹਨਾਂ ਦੇ ਜਿਹੜੇ ਬੰਦੇ ਘੋੜੀਆਂ ਛੱਡ ਕੇ ਲੈ ਕੇ ਆਏ ਸੀ, ਉਹਨਾਂ ਨੂੰ ਭਜਾ ਦਿੱਤਾ ਉੱਥੋਂ। ਜਿੰਨੀ ਵੀ ਮਾਇਆ ਇਕੱਤਰ ਹੋਈ, ਉਹ ਸਾਰੀ ਦੀ ਸਾਰੀ ਮਾਇਆ ਲਿਆ ਕੇ ਭਾਈ ਤਾਰਾ ਸਿੰਘ ਵਾਹ ਦੇ ਲੰਗਰ ਦੇ ਵਿੱਚ ਪਾ ਦਿੱਤੀ। ਸਿੱਖਾਂ ਦਾ ਕਿਰਦਾਰ ਬੜਾ ਉੱਚਾ ਸੀ। ਜੇਕਰ ਕੋਈ ਗੁਰੂ ਦਾ ਪੈਸਾ ਆ ਜਾਂਦਾ ਸੀ ਨਾ guru ki seva ਦੇ ਵਿੱਚ, ਉਹਨੂੰ ਸੇਵਾ 'ਚ ਹੀ ਲਾਉਂਦੇ ਹੁੰਦੇ ਸਨ। ਉਹ ਕਦੇ ਪੈਸੇ ਦੀ ਆਪਦੇ ਘਰ ਦੇ ਵਿੱਚ ਵਰਤੋਂ ਨਹੀਂ ਸੀ ਕਰਦੇ ਹੁੰਦੇ। ਤੇ ਸਾਧ ਸੰਗਤ ਜੀ, ਉਹ ਲੰਗਰ ਦੇ ਵਿੱਚ ਜਿਹੜੇ ਸਾਰੇ ਪੈਸੇ ਲੰਗਰ ਦੇ ਦਿੱਤੇ। ਹੁਣ ਜਦੋਂ ਚੌਧਰੀ ਨੂੰ ਪਤਾ ਲੱਗਾ ਨਾ ਸਾਹਿਬ ਰਾਏ ਨੂੰ ਕਿ ਮੇਰੀਆਂ ਘੋੜੀਆਂ ਜਿਹੜੀਆਂ ਨੇ ਵੇਚ ਦਿੱਤੀਆਂ, ਇਹਨੇ ਪੱਟੀ ਦੇ ਚੌਧਰੀ ਦੇ ਕੋਲ, ਪੱਟੀ ਦਾ ਜਿਹੜਾ ਸੂਬੇਦਾਰ, ਉਹਦੇ ਕੋਲ ਪਹੁੰਚ ਕੀਤੀ ਕਿ ਇਹ ਸਿੱਖਾਂ ਨੇ ਮੇਰੇ ਨਾਲ ਬੜੀ ਮਾੜੀ ਕੀਤੀ ਹੈ, ਮੇਰੀਆਂ ਘੋੜੀਆਂ ਚੋਰੀ ਕਰਕੇ ਵੇਚ ਦਿੱਤੀਆਂ। ਇਹਨਾਂ ਨੇ ਚੋਰੀ ਦਾ ਇਲਜ਼ਾਮ ਲਾ ਦਿੱਤਾ ਸਿੱਖਾਂ ਤੇ। ਉਹਨੇ ਆਪਣੇ ਕੁਝ ਕੁ ਬੰਦੇ ਜਿਹੜੇ ਸਨ ਉਹ ਨਾਲ ਭੇਜੇ, ਆਪਣੇ ਭਤੀਜੇ ਭੇਜੇ। 80 ਤੋਂ 100 ਕੁ ਬੰਦਿਆਂ ਦੀ ਗਿਣਤੀ ਸੀ ਜਿਹੜੇ ਦਿਨ ਚੜ੍ਹਦੇ ਹਜੇ ਮੂੰਹ ਹਨੇਰਾ ਸੀ, ਜਿਹੜਾ ਨੇ ਵਾਹ ਪਿੰਡ ਨੂੰ ਆ ਕੇ ਘੇਰਾ ਪਾਉਣ ਲੱਗੇ। ਇੱਥੇ ਭਾਈ ਬਘੇਲ ਸਿੰਘ ਜਿਹੜੇ ਸਨ, ਸਾਧ ਸੰਗਤ ਜੀ, ਇਹ ਸਵੇਰੇ ਅੰਮ੍ਰਿਤ ਵੇਲੇ ਜੰਗਲ ਪਾਣੀ ਨੂੰ ਜਾ ਰਹੇ ਸਨ। ਇਹਨਾਂ ਦੇਖਿਆ ਕਿ ਫੌਜ ਚੜ੍ਹ ਕੇ ਆ ਰਹੀ। ਸੋਚਿਆ ਜੇ ਮੈਂ ਪਿੱਛੇ ਮੁੜਾਂਗਾ ਤੇ ਸਿੱਖਾਂ ਨੇ ਕਹਿਣਾ ਕਿ ਪਿੱਠ ਵਿਖਾ ਕੇ ਆ ਗਏ, ਕਿਉਂ ਨਾ ਹੋਵੇ ਕਿ ਮੈਂ ਇੱਥੇ ਹੀ ਇਹਨਾਂ ਦੇ ਨਾਲ ਲੜਨ ਦਾ ਯਤਨ ਕਰਾਂ, ਜਿੰਨੇ ਨੂੰ ਮੈਂ ਲੜਾਂਗਾ ਕੋਈ ਗੋਲੀਆਂ ਦੀ ਆਵਾਜ਼ ਹੋਵੇਗੀ ਤੇ ਸਿੱਖਾਂ ਨੂੰ ਪਤਾ ਲੱਗ ਜਾਵੇਗਾ, ਸਿੱਖ ਆਪਣੇ ਆਪ ਪਹੁੰਚ ਜਾਣਗੇ। ਸਾਧ ਸੰਗਤ ਜੀ, ਉਦੋਂ ਸਿੱਖ ਦੇ ਕੋਲ 2.5 ਫੁੱਟੀ ਕਿਰਪਾਨ ਜਿਹੜੀ ਸੀ, ਹਰ ਟਾਈਮ ਸਿੱਖ ਦੇ ਕੋਲ ਰਹਿੰਦੀ ਸੀ। ਅੱਜ ਕੱਲ੍ਹ ਤੇ ਸਾਡੀਆਂ ਕਿਰਪਾਨਾਂ ਵੀ ਛੋਟੀਆਂ ਹੋ ਗਈਆਂ ਤੇ ਸਾਡੇ ਜੀਵਨ ਦੇ ਦਾਇਰੇ ਵੀ ਅਸੀਂ ਛੋਟੇ ਜਿਹੇ ਕਰ ਲਏ। ਅਸੀਂ ਆਪਣੇ ਪਰਿਵਾਰ ਤੱਕ ਸੀਮਿਤ ਰਹਿ ਗਏ, ਸਾਡੀ ਸਿੱਖੀ ਸਿਰਫ ਆਪਣੇ ਘਰ ਤੱਕ ਰਹਿ ਗਈ। ਨਹੀਂ ਤੇ ਸਿੱਖ ਤੇ ਸਾਧ ਸੰਗਤ ਜੀ, ਭਾਈ ਹਰੀ ਸਿੰਘ ਨਲੂਏ ਦਾ ਜੀਵਨ ਪੜ੍ਹ ਕੇ ਵੇਖੀਏ, ਹਰੇਕ ਸਿੱਖ ਦੇ ਜੀਵਨ ਨੂੰ ਛੇੜ ਕੇ ਵੇਖ ਲਈਏ, ਸਾਧ ਸੰਗਤ ਜੀ, ਸਿੱਖ ਆਪਣੇ ਵਾਸਤੇ ਨਹੀਂ, ਸਿੱਖ ਦੂਜਿਆਂ ਵਾਸਤੇ ਜਿਉਂਦਾ ਹੈ।
ਤੇ ਬਾਬਾ ਬਘੇਲ ਸਿੰਘ ਸਾਧ ਸੰਗਤ ਜੀ ਉੱਥੇ ਉਸੇ ਟਾਈਮ ਹੀ ਇਹਨੇ ਉਹ ਫੌਜ ਦਾ ਮੁਕਾਬਲਾ ਕੀਤਾ, ਕਿਰਪਾਨ ਕੱਢੀ ਆਪਣੀ, ਉਹ ਕਿਰਪਾਨ ਦੇ ਨਾਲ ਲੜਦਿਆਂ ਲੜਦਿਆਂ ਸਾਧ ਸੰਗਤ ਜੀ ਉਸੇ ਟਾਈਮ ਇੰਨਾ ਕੁ ਕਤਲੋ ਗਾਰਤ ਮਚਾਇਆ, 30 ਜਿਹੜੇ ਉਹਨਾਂ ਦੇ ਦੁਸ਼ਮਣ ਫੌਜ ਦੇ ਚੜ੍ਹ ਕੇ ਆਏ ਜਵਾਨਾਂ ਨੂੰ ਇਹਨੇ ਉੱਥੇ ਕਿਰਪਾਨ ਦੇ ਨਾਲ ਢੇਰੀ ਕਰ ਦਿੱਤਾ। ਗੋਲੀਆਂ ਦੇ ਖੜਾਕ ਚੱਲੇ, ਇੱਕ ਗੋਲੀ ਬਾਬਾ ਬਘੇਲ ਸਿੰਘ ਦੇ ਪੱਟ ਦੇ ਵਿੱਚ ਲੱਗੀ। ਜਦੋਂ ਗੋਲੀਆਂ ਦਾ ਆਵਾਜ਼ ਸੁਣਿਆ ਤੇ ਭਾਈ ਤਾਰਾ ਸਿੰਘ ਜਿਹੜੇ ਵਾੜੇ ਦੇ ਵਿੱਚ ਸਨ, ਵਾਹ ਪਿੰਡ ਦੇ ਵਿੱਚ, ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਦੇ ਸਾਥੀ ਜਿਹੜੇ ਸਾਰੇ ਭੱਜ ਕੇ ਜਦੋਂ ਉੱਥੇ ਆਏ ਤੇ ਸਾਧ ਸੰਗਤ ਜੀ ਇੱਥੇ 40 ਜਿਹੜੇ ਫੌਜ ਦੇ ਬੰਦੇ ਆਏ ਸੀ ਉਹਨਾਂ ਨੂੰ ਕਤਲ ਕਰਕੇ ਸਾਰੀ ਫੌਜ ਜਿਹੜੀ ਉਹ ਭੱਜ ਗਈ। ਫਿਰ ਇਹਨਾਂ ਨੇ ਜਾ ਕੇ ਜ਼ਕਰੀਆ ਖਾਨ ਦੇ ਕੋਲ ਸਾਧ ਸੰਗਤ ਜੀ ਪਹੁੰਚ ਕੀਤੀ ਲਾਹੌਰ ਦਰਬਾਰ ਦੇ ਵਿੱਚ ਕਿ ਤਾਰਾ ਸਿੰਘ ਵਾਹ ਨੇ ਜਿਹੜਾ ਉਹ ਆਪਣਾ ਰਾਜ ਆਪਣਾ ਸਿੱਕਾ ਚਲਾਉਣ ਦਾ ਯਤਨ ਕਰ ਰਿਹਾ, ਉਹ ਸਾਡੀ ਫੌਜ ਦੇ ਉੱਤੇ ਕਤਲੇਆਮ ਕਰ ਰਿਹਾ। ਜਿਹੜਾ ਮਾਮਲਾ ਹੈ ਉਹ ਆਪ ਗਰਾਉਂਦ ਹੈ, ਸਰਕਾਰੀ ਮਾਮਲੇ ਜਿਹੜੇ ਉਹਨਾਂ ਦੇਣੇ ਬੰਦ ਕਰ ਦਿੱਤੇ। ਇਦਾਂ ਦੀਆਂ ਝੂਠੀਆਂ ਖਬਰਾਂ ਜਿਹੜੀਆਂ ਜ਼ਕਰੀਆ ਖਾਨ ਦੇ ਕੋਲ ਪਹੁੰਚਾਈਆਂ, ਆਪਣਾ ਕਸੂਰ ਤਾਂ ਦੱਸਿਆ ਨਾ। ਪਰ ਸਾਧ ਸੰਗਤ ਜੀ ਉਹ ਜਿਹੜੇ ਹਾਕਮ ਹੁੰਦੇ ਨੇ ਨਾ, ਇਹ ਵੀ ਕੰਨਾਂ ਦੇ ਕੱਚੇ ਹੁੰਦੇ ਨੇ। ਇਹਨਾਂ ਨੇ 30,000 ਫੌਜ ਦੇ ਕੇ ਇਹਨਾਂ ਦੇ ਨਾਲ ਭੇਜ ਦਿੱਤੀ ਤਾਰਾ ਸਿੰਘ ਵਾਹ ਨੂੰ ਫੜਨ ਵਾਸਤੇ। ਹੁਣ 30,000 ਦੀ ਫੌਜ ਜਿਹੜੀ ਹੈ ਜਦੋਂ ਚੜ੍ਹ ਕੇ ਆਈ ਨਾ, ਤੇ ਬਾਬਾ ਤਾਰਾ ਸਿੰਘ ਵਾਹ ਦਾ ਸਾਧ ਸੰਗਤ ਜੀ ਜੀਵਨ ਬੜਾ ਉੱਚਾ ਤੇ ਸੁੱਚਾ ਸੀ। ਇਲਾਕੇ ਦੇ ਵਿੱਚ ਦੁਨੀਆ ਦੇ ਲੋਕ ਬੜਾ ਸਤਿਕਾਰ ਕਰਦੇ ਸਨ। ਤੇ ਜਦੋਂ ਫੌਜ ਚੜ੍ਹਦੀ ਨੂੰ ਆਉਂਦੇ ਦੇਖਿਆ, ਇੱਕ ਪਿੰਡ ਦਾ ਨੰਬਰਦਾਰ ਸੀ, ਸਰਕਾਰੀ ਨੰਬਰਦਾਰ, ਉਹਨੇ ਵੇਖਿਆ ਇਹ ਤੇ ਬਾਬਾ ਤਾਰਾ ਸਿੰਘ ਨੂੰ ਫੜਨ ਵਾਸਤੇ ਆ ਰਹੇ ਨੇ, ਉਹਨਾਂ ਦੇ ਨਾਲ ਜੰਗ ਕਰਨ ਵਾਸਤੇ ਆ ਰਹੇ ਨੇ। ਉਹਨੂੰ ਪੁੱਛਿਆ ਨਾ ਜਦੋਂ ਤੁਸੀਂ ਕਿ ਵਾਹ ਪਿੰਡ ਦਾ ਰਸਤਾ ਕਿਹੜਾ ਹੈ, ਕਿਉਂਕਿ ਫੌਜ ਜਿਹੜੀ ਲਾਹੌਰ ਤੋਂ ਚੜ੍ਹ ਕੇ ਆ ਰਹੀ ਸੀ ਨਹੀਂ ਸੀ ਪਤਾ। ਇਹ ਲੰਬੜਦਾਰ ਨੇ ਕੀਤਾ, ਆਪਣੇ ਭਰਾ ਨੂੰ ਭੇਜਿਆ ਕਿ ਤੁਸੀਂ ਤਾਰਾ ਸਿੰਘ ਨੂੰ ਜਾ ਕੇ ਖਬਰ ਕਰ ਦਿਓ ਕਿ ਜਿਹੜੀ ਸਰਕਾਰੀ ਫੌਜ ਹੈ ਚੜ੍ਹ ਕੇ ਆ ਗਈ ਹੈ, ਕਿ ਤੁਸੀਂ ਜਾਂ ਤੇ ਆਪਣਾ ਜਿਹੜਾ ਇਹ ਡੇਰਾ ਇਹ ਛੱਡ ਕੇ ਚਲੇ ਜਾਓ ਇੱਥੋਂ, ਕਿ ਕੁਝ ਸਮਾਂ ਬਚਾਅ ਹੋ ਜਾਵੇਗਾ। ਆਪ ਇਹ ਫੌਜ ਨੂੰ ਲੈ ਕੇ ਰਾਤ ਦੇ ਹਨੇਰੇ ਦੇ ਵਿੱਚ ਕਦੀ ਕਿਹੜੇ ਪਿੰਡ ਦੇ ਵਿੱਚ, ਕਦੀ ਕਿਹੜੇ ਪਿੰਡ ਦੇ ਵਿੱਚ ਲੈ ਕੇ ਫਿਰਦਾ ਰਿਹਾ। ਆਖਰਕਾਰ ਬੇਲਾ ਪਿੰਡ ਪੈਂਦਾ ਉੱਥੇ, ਉੱਥੇ ਛੱਡ ਕੇ ਇਹਨੂੰ ਆਪ ਨਿਕਲ ਆਇਆ ਉੱਥੋਂ। ਪਰ ਜਦੋਂ ਫੌਜ ਨੂੰ ਪਤਾ ਲੱਗਾ ਕਿ ਇਹ ਪਿੰਡ ਨਹੀਂ ਹੈ, ਪਹੁੰਚਦਿਆਂ ਪਹੁੰਚਦਿਆਂ ਉੱਥੇ ਬਾਬਾ ਤਾਰਾ ਸਿੰਘ ਦੇ ਕੋਲ ਖਬਰ ਪਹੁੰਚ ਗਈ। ਕੇਵਲ ਤੇ ਕੇਵਲ ਗਿਣਤੀ ਦੇ 17 ਸਿੰਘ ਨੇ ਅੰਦਰ ਤੇ ਫੌਜ ਹੈ 30,000 ਦੀ। ਫੌਜ ਨੇ ਸਾਧ ਸੰਗਤ ਜੀ ਆਉਂਦਿਆਂ ਜਿਹੜਾ ਗੋਲੀਆਂ ਦੀਆਂ ਬੁਛਾਰਾਂ ਕੀਤੀਆਂ। ਹੁਣ ਵਾੜੇ ਦੇ ਅੰਦਰ ਵੜਨ ਦਾ ਯਤਨ ਕਰਦੇ ਨੇ, ਪਰ ਵਾੜੇ ਦੇ ਵਿੱਚ ਇੰਨੀ ਕੁ ਵਾੜ ਕੀਤੀ ਹੋਈ, ਵਾੜਾ ਨਾਮ ਹੀ ਵਾੜ ਦਾ ਸੀ ਕਿ ਘੋੜਾ ਵੀ ਜਿਹੜਾ ਅੰਦਰ ਨਹੀਂ ਸੀ ਲੰਘ ਸਕਦਾ।
ਬੜਾ ਯਤਨ ਕੀਤਾ, ਪਰ ਫਿਰ ਹਾਥੀ ਜਿਹੜੇ ਲੈ ਕੇ ਆਏ ਸਨ ਨਾਲ ਫੌਜ ਦੇ, ਉਹ ਹਾਥੀਆਂ ਨੂੰ ਅੱਗੇ ਕੱਢਿਆ। ਇੰਨੇ ਨੂੰ ਸਾਧ ਸੰਗਤ ਜੀ ਇੱਕ ਸਿੰਘ ਜਿਹੜਾ ਬੜੀ ਤੇਜ਼ੀ ਦੇ ਨਾਲ, ਬਾਬਾ ਬਲਾਕਾ ਸਿੰਘ ਦੇ ਨਾਮ ਦਾ ਸਿੰਘ ਹੈ, ਉਹ ਬੜੀ ਬਹਾਦਰੀ ਦੇ ਨਾਲ ਲੜਿਆ। ਇੱਕ ਸਿੰਘ ਨੇ ਹਾਥੀ ਦੇ ਕੰਨ ਨੂੰ ਫੜ ਕੇ ਉੱਪਰ ਚੜ੍ਹ ਕੇ ਤਿੰਨੇ ਜਿਹੜੇ ਬੈਠੇ ਹਾਥੀ ਦੇ ਉੱਪਰ ਜਿਹੜੇ ਸਵਾਰ ਸਨ, ਉਹਨਾਂ ਨੂੰ ਉਸੇ ਟਾਈਮ ਮਾਰ ਮੁਕਾਇਆ। ਹਾਥੀ ਵੀ ਪਿੱਛੇ ਭੱਜਿਆ। ਫਿਰ ਸਾਧ ਸੰਗਤ ਜੀ ਅੰਦਰ ਵੜਦਿਆਂ ਵੜਦਿਆਂ ਜਿਹੜੇ ਇਹ ਸਿੰਘ ਨੇ, ਇਹਨਾਂ ਦੇ ਵਿੱਚੋਂ ਜਿਹੜਾ ਫੌਜ ਲੈ ਕੇ ਆਏ ਸੀ, ਇੱਕ ਮੋਮਨ ਖਾਨ ਸੀ ਤੇ ਇੱਕ ਤੱਕੀ ਖਾਨ ਸੀ, ਦੋ ਜਿਹੜੇ ਜਰਨੈਲ ਆਏ ਸਨ ਫੌਜ ਦੀ ਅਗਵਾਈ ਕਰਦੇ ਹੋਏ। ਹੁਣ ਤੱਕੀ ਖਾਨ ਜਿਹੜਾ ਇਹ ਘੋੜਾ ਲੈ ਕੇ ਜਦੋਂ ਅੰਦਰ ਵੜਿਆ ਨਾ ਵਾੜੇ ਦੇ, ਇਹ ਸਾਰਾ ਸਰੀਰ ਜਿਹੜਾ ਇਹਦਾ ਸੰਜੋਅ ਦੇ ਨਾਲ ਢੱਕਿਆ ਹੋਇਆ ਸੀ, ਲੋਹੇ ਦੇ ਨਾਲ ਢੱਕਿਆ ਹੋਇਆ ਸੀ। ਤੇ ਬਾਬਾ ਤਾਰਾ ਸਿੰਘ ਦੇ ਸਾਹਮਣੇ ਹੋਇਆ ਤੇ ਬੜੇ ਕਿਰਪਾਨ ਦਾ ਯੁੱਧ ਚੱਲਿਆ। ਬਾਬਾ ਤਾਰਾ ਸਿੰਘ ਨੇ ਬੜੇ ਵਾਰ ਕੀਤੇ, ਇਹ ਵੀ ਅੱਗੋਂ ਬਰਾਬਰ ਦਾ ਮੁਕਾਬਲਾ ਕਰਦਾ। ਇੱਕ ਵਾਰ ਜਿਹੜਾ ਬਾਬਾ ਤਾਰਾ ਸਿੰਘ ਦੇ ਘੋੜੇ ਤੇ ਵੱਜਿਆ ਤੇ ਬਾਬਾ ਤਾਰਾ ਸਿੰਘ ਡਿੱਗਦੇ ਡਿੱਗਦੇ ਆਪਣੇ ਆਪ ਨੂੰ ਸੰਭਾਲਿਆ ਤੇ ਇਹ ਜਿਹੜਾ ਤੱਕੀ ਖਾਨ ਹੈ, ਇਹ ਹੱਸਣ ਲੱਗਾ ਉੱਚੀ ਉੱਚੀ। ਜਦੋਂ ਹੱਸਣ ਲੱਗਾ ਨਾ, ਮੂੰਹ ਜਿਹੜਾ ਖੋਲ੍ਹਿਆ ਹੱਸਦੇ ਨੇ, ਤੇ ਬਾਬਾ ਤਾਰਾ ਸਿੰਘ ਨੇ ਬਰਛਾ ਫੜ ਕੇ ਸਾਧ ਸੰਗਤ ਜੀ ਦੇ ਮੂੰਹ ਦੇ ਵਿੱਚ ਮਾਰਿਆ। ਮੂੰਹ ਦੇ ਵਿੱਚ ਮਾਰਿਆ, ਦੰਦ ਤੋੜ ਦਿੱਤੇ, ਇਹਦੀ ਜ਼ੁਬਾਨ ਜਿਹੜੀ ਸੀ ਅੰਦਰੋਂ ਪਾੜ ਦਿੱਤੀ। ਹੁਣ ਭੱਜਿਆ ਬਾਹਰ ਨੂੰ ਜਦੋਂ, ਮੂੰਹ ਦੇ ਵਿੱਚੋਂ ਐਦਾਂ ਖੂਨ ਦਾ ਫੁਹਾਰਾ ਫੁੱਟਿਆ ਤੇ ਜਾਂਦੇ ਨੂੰ ਮਜ਼ਾਕ ਕਰਦਾ ਮੋਮਨ ਖਾਨ, ਕਹਿਣ ਲੱਗਾ, "खान साहब, अकेले अकेले पान खा रहे हो, हमें भी पान का स्वाद चखा दो, हमें भी पान दे दो।" ਕਹਿਣ ਲੱਗਾ, ਤਾਰਾ ਸਿੰਘ ਪਾਨ ਵੰਡਦਾ ਪਿਆ, ਅੰਦਰ ਜਾ ਕੇ ਤੂੰ ਵੀ ਲੈ ਆ। ਸਾਧ ਸੰਗਤ ਜੀ, ਸਿੰਘਾਂ ਨੇ ਲੜਦਿਆਂ ਲੜਦਿਆਂ 30,000 ਫੌਜ ਦਾ ਮੁਕਾਬਲਾ ਕਰਦਿਆਂ ਅੱਜ ਦੇ ਦਿਨ ਬਾਬਾ ਤਾਰਾ ਸਿੰਘ ਨੇ ਸ਼ਹਾਦਤ ਪਾਈ। ਪਰ ਇਸ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਵਿੱਚ ਇੱਕ ਨਵੀਂ ਜਾਗਰੂਕਤੀ ਆਈ। ਸਿੱਖਾਂ ਨੇ ਸਾਧ ਸੰਗਤ ਜੀ ਗੁਰੂ ਦੇ ਵਾਸਤੇ ਉਹ ਸਮਾਂ ਵੇਖਿਆ, ਉਹ ਸਮੇਂ ਝੱਲੇ, ਪਰ ਗੁਰਧਾਮਾਂ ਨੂੰ, ਸਾਧ ਸੰਗਤ ਜੀ, ਗੁਰੂ ਕੀ ਸਿੱਖੀ ਨੂੰ ਕਦੇ ਵੀ ਆਂਚ ਨਹੀਂ ਆਉਣ ਦਿੱਤੀ। ਇਸ ਤੋਂ ਬਾਅਦ ਵੱਡੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ ਹੋਇਆ, 84 ਦਾ ਘੱਲੂਘਾਰਾ। ਅੱਜ ਵੀ ਸਿੱਖਾਂ ਦੇ ਨਾਲ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਪਈਆਂ ਨੇ, ਪਰ ਸਿੱਖ ਆਪਣੇ ਨਿਸ਼ਚੇ ਦੇ ਵਿੱਚ ਪੱਕਾ ਹੈ। ਗੁਰੂ ਕੀ ਬਾਣੀ ਪੜ੍ਹਨ ਵਾਲਾ, ਗੁਰੂ ਦੇ ਸਿਧਾਂਤਾਂ ਤੇ ਚੱਲਣ ਵਾਲਾ, ਜਿਹੜਾ ਕੋਈ ਗੁਰੂ ਦੇ ਚਿੰਨ੍ਹਾਂ ਦੇ ਉੱਤੇ ਵੀ ਉਸ ਸਮੇਂ ਕੋਈ ਵਾਰ ਕਰਦਾ ਸੀ ਨਾ, ਜੇ ਸਾਹਿਬ